ਨਮਸਕਾਰ ਦੋਸਤੋ, ਨਾਲ ਜੋਤਿਸ਼ ਉਪਾਅ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਲਾ ਰਾਸ਼ੀ ਬਾਰੇ ਗੱਲਬਾਤ ਕਰਾਂਗੇ। ਤੁਲਾ ਰਾਸ਼ੀ 18 ਦਸੰਬਰ 2025 ਕਾ ਦਿਨ ਤੁਲਾ ਰਾਸ਼ੀ ਵਾਲਿਆਂ ਲਈ ਸੰਤੁਲਨ, ਸਮਝਦਾਰੀ ਅਤੇ ਅੰਦਰੂਨੀ ਤਾਕਤ ਦਾ ਦਿਨ ਰਹੇਗਾ। ਅੱਜ ਤੁਹਾਨੂੰ ਆਪਣੇ ਜੀਵਨ ਦੇ ਕਈ ਖੇਤਰਾਂ ਵਿੱਚ ਫੈਸਲੇ ਕਰਨੇ ਪੈ ਸਕਦੇ ਹਨ। ਗ੍ਰਹਿਾਂ ਦੀ ਸਥਿਤੀ ਵਿੱਚ ਇਹ ਦਰਸਾਉਂਦੀ ਹੈ ਕਿ ਜੇਕਰ ਤੁਸੀਂ ਭਾਵਨਾਵਾਂ ਦੀ ਬਜਾਏ ਬੁੱਧੀ ਨਾਲ ਕੰਮ ਕਰ ਲਵੋਗੇ ਤਾਂ ਨਤੀਜੇ ਤੁਹਾਡੇ ਹੱਕ ਵਿੱਚ ਰਹਿਣਗੇ। ਸ਼ੁੱਕਰ ਮਨ ਨੂੰ ਸੰਵੇਦਨਸ਼ੀਲ ਬਣਾਏਗਾ, ਬੁੱਧ ਵਿਚਾਰਾਂ ਨੂੰ ਸਪਸ਼ਟ ਕਰੇਗਾ, ਸ਼ਨੀ ਧੀਰਜ ਅਤੇ ਅਨੁਸ਼ਾਸਨ ਦੀ ਪਰਖ ਕਰੇਗਾ, ਚੰਦਰਮਾ ਮਨੋਦਸ਼ਾ ਵਿੱਚ ਉਤਾਰ ਚੜ੍ਹਾਵ ਲਿਆ ਸਕਦਾ ਹੈ। ਇਸ ਕਰਕੇ ਅੱਜ ਦਾ ਦਿਨ ਸਬਰ ਅਤੇ ਸੰਤੁਲਨ ਨਾਲ ਬਿਤਾਉਣਾ ਸਭ ਤੋਂ ਉੱਤਮ ਰਹੇਗਾ। ਕਰੀਅਰ ਵਿੱਚ 18 ਦਸੰਬਰ 2025 ਤੁਹਾਡੇ ਲਈ ਮਿਸ਼ਰਤ ਨਤੀਜੇ ਲੈ ਕੇ ਆਵੇਗਾ। ਨੌਕਰੀ ਪੇਸ਼ਾ ਲੋਕਾਂ ਲਈ ਦਫ਼ਤਰ ਵਿੱਚ ਜ਼ਿੰਮੇਵਾਰੀਆਂ ਵੱਧ ਸਕਦੀਆਂ ਨੇ। ਉੱਚ ਅਧਿਕਾਰੀਆਂ ਤੁਹਾਡੇ ਕੰਮ ਨੂੰ ਧਿਆਨ ਨਾਲ ਦੇਖਣਗੇ। ਕੋਈ ਪੁਰਾਣਾ ਪ੍ਰੋਜੈਕਟ ਅੱਜ ਮੁੜ ਚਰਚਾ ਵਿੱਚ ਆ ਸਕਦਾ ਹੈ। ਬੋਲਚਾਲ ਵਿੱਚ ਸੰਤੁਲਨ ਜ਼ਰੂਰੀ ਹੈ, ਨਹੀਂ ਤਾਂ ਗਲਤਫਹਿਮੀ ਹੋ ਸਕਦੀ ਹੈ। ਅੱਜ ਲਈ ਤੁਹਾਡੇ ਲਈ ਸਲਾਹ ਹੈ ਕਿ ਅੱਜ ਨਵੀਂ ਨੌਕਰੀ ਬਦਲਣ ਜਾਂ ਤੁਰੰਤ ਫੈਸਲਾ ਕਰਨ ਤੋਂ ਬਚੋ। ਵਪਾਰੀ ਲੋਕਾਂ ਲਈ ਸਾਥੀ ਨਾਲ ਮਤਭੇਦ ਹੋ ਸਕਦੇ ਨੇ। ਪੁਰਾਣੀ ਡੀਲ ਤੋਂ ਲਾਭ ਮਿਲ ਸਕਦਾ ਹੈ। ਨਵਾਂ ਨਿਵੇਸ਼ ਸੋਚ ਸਮਝ ਕੇ ਕਰੋ। ਲਾਭ ਦਾ ਸਮਾਂ ਤੁਹਾਡੇ ਲਈ ਦੁਪਹਿਰ ਤੋਂ ਬਾਅਦ ਦਾ ਹੈ। ਧਨ ਅਤੇ ਵਿੱਤੀ ਮਾਮਲਿਆਂ ਵਿੱਚ ਦਿਨ ਸੰਭਾਲ ਨਾਲ ਚੱਲਣ ਦਾ ਹੈ। ਆਮਦਨ ਸਥਿਰ ਰਹੇਗੀ। ਅਚਾਨਕ ਖਰਚਾ ਆ ਸਕਦਾ ਹੈ। ਕਿਸੇ ਨੂੰ ਉਧਾਰ ਦੇਣ ਤੋਂ ਬਚੋ। ਆਨਲਾਈਨ ਲੈਣ ਦੇਣ ਵਿੱਚ ਸਾਵਧਾਨੀ ਰੱਖੋ। ਧਨ ਲਈ ਮੰਤਰ ਹੈਗਾ ਤੁਹਾਡੇ ਲਈ ਓਮ ਸ਼੍ਰੀ ਮਹਾਲਕਸ਼ਮੀ ਨਮः। 11 ਵਾਰ ਇਸ ਦਾ ਜਾਪ ਕਰਨਾ ਹੈ ਤੁਸੀਂ ਨੇ। ਪ੍ਰੇਮ ਸੰਬੰਧਾਂ ਵਿੱਚ ਅੱਜ ਭਾਵਨਾਵਾਂ ਗਹਿਰੀਆਂ ਰਹਿਣਗੀਆਂ। ਪ੍ਰੇਮੀ ਜੋੜਿਆਂ ਲਈ ਦਿਲ ਦੀ ਗੱਲ ਕਹਿਣ ਦਾ ਮੌਕਾ ਮਿਲੇਗਾ। ਪੁਰਾਣੀ ਗਲਤਫਹਿਮੀ ਦੂਰ ਹੋ ਸਕਦੀ ਹੈ। ਬੇਵਜ੍ਹਾ ਸ਼ੱਕ ਤੋਂ ਬਚੋ। ਵਿਆਹੇਸ਼ੁਦਾ ਲਈ ਲੋਕਾਂ ਲਈ ਜੀਵਨ ਸਾਥੀ ਨਾਲ ਵਿਚਾਰਾਂ 'ਚ ਅੰਤਰ ਹੋ ਸਕਦਾ ਹੈ। ਘਰ ਦੀ ਜ਼ਿੰਮੇਵਾਰੀ ਵਧੇਗੀ। ਸ਼ਾਂਤੀ ਨਾਲ ਗੱਲ ਕਰਨ ਨਾਲ ਹੱਲ ਨਿਕਲੇਗਾ। ਸਲਾਹ ਅੱਜ ਤੁਹਾਡੇ ਲਈ ਇਹ ਹੈ ਕਿ ਅੱਜ ਹੰਕਾਰ ਨੂੰ ਪਾਸੇ ਰੱਖੋ। ਪਰਿਵਾਰਕ ਮਾਹੌਲ ਕੁੱਲ ਮਿਲਾ ਕੇ ਸਧਾਰਨ ਤੋਂ ਚੰਗਾ ਰਹੇਗਾ। ਮਾਂ ਜਾਂ ਪਿਤਾ ਦੀ ਸਿਹਤ ਚਿੰਤਾ ਦਾ ਕਾਰਨ ਬਣ ਸਕਦੀ ਹੈ। ਘਰ ਵਿੱਚ ਕੋਈ ਮਹੱਤਵਪੂਰਨ ਫੈਸਲਾ ਹੋ ਸਕਦਾ ਹੈ। ਵੱਡਿਆਂ ਦੀ ਸਲਾਹ ਲਾਭਦਾਇਕ ਰਹੇਗੀ। ਸ਼ਾਮ ਦੇ ਸਮੇਂ ਪਰਿਵਾਰ ਨਾਲ ਬਿਤਾਉਣਾ ਮਨ ਨੂੰ ਸ਼ਾਂਤੀ ਦੇਵੇਗਾ। ਸਿਹਤ ਦੇ ਮਾਮਲੇ ਵਿੱਚ ਦਿਨ ਥੋੜ੍ਹਾ ਕਮਜ਼ੋਰ ਰਹਿ ਸਕਦਾ ਹੈ। ਸਿਰ ਦਰਦ ਜਾਂ ਥਕਾਵਟ, ਨੀਂਦ ਦੀ ਘਾਟ, ਪੇਟ ਨਾਲ ਸੰਬੰਧਿਤ ਸਮੱਸਿਆ ਆ ਸਕਦੀ ਹੈ। ਸਲਾਹ ਤੁਹਾਡੇ ਲਈ ਇਹੀ ਹੈ ਕਿ ਤੁਸੀਂ ਪਾਣੀ ਵੱਧ ਪੀਓ, ਜੰਕ ਫੂਡ ਤੋਂ ਬਚੋ, ਯੋਗ ਜਾਂ ਧਿਆਨ ਕਰੋ। ਵਿਦਿਆਰਥੀ ਅਤੇ ਸਿੱਖਿਆ ਲਈ ਲੋਕਾਂ ਲਈ ਮਨ ਭਟਕ ਸਕਦਾ ਹੈ। ਪੜ੍ਹਾਈ ਵਿੱਚ ਲਾਪਰਵਾਹੀ ਨੁਕਸਾਨ ਦੇ ਸਕਦੀ ਹੈ। ਮੁਕਾਬਲੇ ਦੀ ਤਿਆਰੀ ਕਰਨ ਵਾਲਿਆਂ ਲਈ ਦਿਨ ਠੀਕ ਹੈ। ਸਲਾਹ ਇਹੀ ਹੈ ਕਿ ਸਵੇਰੇ ਪੜ੍ਹਾਈ ਜ਼ਿਆਦਾ ਫਲਦਾਇਕ ਰਹੇਗੀ। ਯਾਤਰਾ ਲਈ ਤੁਹਾਡੀ ਛੋਟੀ ਯਾਤਰਾ ਦੇ ਯੋਗ ਨੇ। ਵਿਦੇਸ਼ ਨਾਲ ਜੁੜਿਆ ਹੋਇਆ ਕੰਮ ਅੱਗੇ ਵਧ ਸਕਦਾ ਹੈ। ਯਾਤਰਾ ਦੌਰਾਨ ਦਸਤਾਵੇਜ਼ ਸੰਭਾਲ ਕੇ ਰੱਖੋ।
ਕੱਲ੍ਹ ਲਈ ਤੁਹਾਡਾ ਸ਼ੁਭ ਸਮਾਂ ਸਵੇਰੇ 9:15 ਤੋਂ 10:30 ਵਜੇ ਦਾ ਹੈ, ਸ਼ਾਮ ਨੂੰ 5 ਵਜੇ ਤੋਂ 6:15 ਵਜੇ ਦਾ ਹੈ। ਸ਼ੁਭ ਰੰਗ ਤੁਹਾਡੇ ਲਈ ਕੱਲ੍ਹ ਹੈਗਾ ਸਫੇਦ ਤੇ ਹਲਕਾ ਨੀਲਾ। ਸ਼ੁਭ ਅੰਕ ਹੈ ਤੁਹਾਡੇ ਲਈ 6। ਅੱਜ ਦੇ ਉਪਾਅ ਲਈ ਤੁਲਾ ਰਾਸ਼ੀ ਵਾਲਿਆਂ ਲਈ ਸ਼ੁੱਕਰਵਾਰ ਨੂੰ ਸਫੇਦ ਮਿਠਾਈ ਦਾ ਦਾਨ ਕਰਨਾ ਹੈ, ਗਾਂ ਨੂੰ ਹਰਾ ਚਾਰਾ ਪਾਉਣਾ, ਕਿਸੇ ਨਾਲ ਵੀ ਕਦੇ ਕੜਵੀ ਬੋਲੀ ਨਾ ਬੋਲੋ, ਸ਼ਾਮ ਨੂੰ ਦੀਵਾ ਜ਼ਰੂਰ ਲਗਾਓ। 18 ਦਸੰਬਰ 2025 ਤੁਲਾ ਰਾਸ਼ੀ ਵਾਲਿਆਂ ਲਈ ਸੰਯਮ, ਸਮਝਦਾਰੀ ਅਤੇ ਸੰਤੁਲਨ ਦਾ ਦਿਨ ਹੈ। ਜੇਕਰ ਤੁਸੀਂ ਅੱਜ ਧੀਰਜ ਨਾਲ ਕੰਮ ਲੈਂਦੇ ਹੋ ਤਾਂ ਛੋਟੀਆਂ ਮੁਸ਼ਕਲਾਂ ਵੀ ਵੱਡੇ ਅਨੁਭਵ ਵਿੱਚ ਬਦਲ ਸਕਦੀਆਂ ਨੇ। ਆਪਣੇ ਮਨ ਨੂੰ ਸ਼ਾਂਤ ਰੱਖੋ ਅਤੇ ਹਮੇਸ਼ਾ ਫੈਸਲਾ ਸੋਚ ਸਮਝ ਕੇ ਕਰੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।